ਲੈ ਕੇ ਆਵੇਗੀ ਤੇ ਤੁਸੀਂ ਉਹ ਕੋਠੀ ਅੰਗਰੇਜ਼ਾਂ ਵਾਲੀ ਆਹ ਸਾਹਮਣੇ ਵੇਖ ਸਕਦੇ ਹੋ।
ਆਪਣੇ ਰਾਜ ਵੇਲੇ ਉਹ ਗਰਦੌਰ, ਪਟਵਾਰੀ, ਤਹਿਸੀਲਦਾਰ
ਸਕਦੇ ਹੋ ਢੱਠੀ ਹੋਈ। ਤੇ ਇਹ ਜਿਹੜੀ ਬਾਰੀ ਆ, ਇਹਨੂੰ ਬੰਦ ਕਰ ਦਿੱਤਾ ਵਾ ਅੰਗਰੇਜ਼ਾਂ ਵੇਲੇ ਤੋਂ ਬਾਅਦ। ਇਹ ਜਿਹੜੀ ਜਗ੍ਹਾ ਵਾ, ਤੁਸੀਂ ਜਿਹੜਾ ਇੱਕ ਦਰਵਾਜ਼ਾ ਗੋਲ ਵੇਖ ਸਕਦੇ ਹੋ ਸਕਰੀਨ ਤੇ ਤੁਹਾਨੂੰ। ਸੋ ਆਹ ਤੁਹਾਨੂੰ ਉੱਪਰ ਛੱਤ ਵੇਖਣ ਨੂੰ ਮਿਲੇਗੀ, ਇੱਕ ਤੁਹਾਨੂੰ ਇੱਧਰ ਦਰਵਾਜ਼ਾ ਵੇਖਣ ਨੂੰ ਮਿਲੇਗਾ। ਤੁਹਾਨੂੰ ਅਸੀਂ ਅੱਗੇ ਦਾ ਵਿਊ ਵੀ ਵਿਖਾਉਂਦੇ ਆਂ, ਜੋ ਕਿ ਉਹਨਾਂ ਨੇ ਆਪਣੇ ਸਮੇਂ 'ਚ ਇੱਕ ਰਸੋਈ ਬਣਾਈ ਸੀਗੀ।
ਇੱਧਰਲੀ ਸਾਈਡ ਤੇ ਤਿੱਖਾ ਸਰੀਆ ਸਿੱਧਾ ਟੇਢਾ ਜਾਂ ਠਾਹ ਨੂੰ ਹੋਇਆ ਵਾ।
ਉੱਪਰ ਚੱਲਦੇ ਆਂ ਤੋਂ ਕੰਮ ਤੇ ਰਿਸਕ ਵਾਲਾ ਵਾ ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਉਹ ਦਿਖਾਉਂਦੇ ਆਂ। ਅੱਗੇ ਜਿਹੜੇ ਆ ਬੂਟੇ, ਉਹਨਾਂ ਦੀ ਵੀ ਜਾਣਕਾਰੀ ਦਿੰਦੇ ਆਂ। ਇਹ ਦੋਸਤੋ ਕੋਈ ਆਮ ਧਰੇਕ ਨਹੀਂ ਆ ਇਹ। ਇਹਨਾਂ ਬੂਟਿਆਂ ਨੂੰ ਜੇ ਤੁਸੀਂ ਪਾਣੀ ਪਾ ਸਕੋ ਤੇ ਸਭ ਤੋਂ ਵੱਡਾ ਪੁੰਨ ਦਾ ਕੰਮ ਆ। ਜੇ ਤੁਸੀਂ ਪਾਣੀ ਨਹੀਂ ਪਾ ਸਕਦੇ ਤੇ ਤੋੜਿਆ ਨਾ ਕਰੋ, ਮਰੋੜਿਆ ਨਾ ਕਰੋ ਤੇ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਜ਼ਰੂਰ ਕਰਿਆ ਕਰੋ।
1947 ਤੋਂ ਪਹਿਲਾਂ ਇਹ ਉਦੋਂ ਦੀ ਜਗ੍ਹਾ ਵਾ, ਜਿਵੇਂ ਤੁਹਾਨੂੰ ਦੱਸਿਆ ਵਾ। ਅੰਗਰੇਜ਼ਾਂ ਵੇਲੇ ਦੀ ਇਹ ਇੱਕ ਜੇਲ੍ਹ, ਇੱਕ ਅਦਾਲਤ ਕਹਿ ਸਕਦੇ ਆਂ ਉਹ, ਕਿਉਂਕਿ ਇੱਥੇ ਫੈਸਲੇ ਸੁਣਾਉਂਦੇ ਸੀਗੇ। ਤੇ ਆਓ ਤੁਹਾਨੂੰ ਹੋਰ ਵੀ ਅੰਦਰ ਦਾ ਜਿਹੜਾ ਆਹ ਛੱਤ ਮਾੜੀ ਜਿਹੀ ਦਿਖਾ ਦੀਂ ਵੀਰੇ। ਆਹ ਤੁਸੀਂ ਛੱਤ ਵੇਖ ਸਕਦੇ ਹੋ।
ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ baljitkotli, ਤੁਸੀਂ ਜੁੜ ਚੁੱਕੇ ਹੋ ਮਾਈ YouTube channel baljitkotli ਦੇ ਨਾਲ। ਸੋ ਪਿਆਰੇ ਦੋਸਤੋ, ਅੱਜ ਅਸੀਂ ਤੁਹਾਨੂੰ ਅੰਗਰੇਜ਼ਾਂ ਵੇਲੇ ਦੀ ਕੋਠੀ ਦਿਖਾਵਾਂਗੇ, ਜਦੋਂ ਕਿ ਭਾਰਤ ਗੁਲਾਮ ਹੁੰਦਾ ਸੀ ਤੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ ਭਾਰਤ ਤੇ। ਇਹ 1947 ਤੋਂ ਪਹਿਲੋਂ ਦੀ ਕੋਠੀ ਬਣੀ ਹੋਈ ਆ, ਜਿਹੜੀ ਕਿ 60 ਤੋਂ 65, 70 ਸਾਲ ਤਕਰੀਬਨ ਬੰਦ ਵੀ ਰਹੀ ਆ। ਸੋ ਤੁਹਾਨੂੰ ਅੰਗਰੇਜ਼ਾਂ ਵੇਲੇ ਦੀ ਕੋਠੀ ਦਿਖਾਵਾਂਗੇ ਤੇ ਕੋਠੀ ਦੇ ਅੰਦਰ ਕੀ ਕੀ ਪਿਆ ਵਾ ਤੇ ਉਹ ਵੀ ਦਿਖਾਵਾਂਗੇ। ਸੋ ਜੇਕਰ ਤੁਹਾਨੂੰ ਸਾਡੀ ਵੀਡੀਓ ਅੱਜ ਵਾਲੀ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਕਰਨਾ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਪਿਆਰੇ ਦੋਸਤੋ, ਜੇਕਰ ਇਸ ਜਗ੍ਹਾ ਦੀ ਗੱਲ ਕਰੀਏ, ਜੇਕਰ ਤੁਸੀਂ ਇਸ ਜਗ੍ਹਾ ਤੇ ਆਉਣਾ ਹੋਵੇ ਤੇ ਇਹ ਤੁਹਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਕਸਬਾ ਚੋਗਾਵਾਂ, ਤਹਿਸੀਲ ਲੋਪੋਕੇ ਦੇ ਨਜ਼ਦੀਕ ਪਵੇਗੀ, ਜੋ ਕਿ ਪਿੰਡ ਠੱਠਾ ਤੇ ਠੱਠੀ ਦੋਨਾਂ ਦੇ ਵਿਚਕਾਰ ਇਹ ਜਗ੍ਹਾ ਵੇਖਣ ਨੂੰ ਮਿਲਦੀ ਆ। ਇਹਨਾਂ ਦੋਵਾਂ ਪਿੰਡਾਂ ਦੇ ਇਹ ਵਿਚਕਾਰ ਬਿਲਕੁਲ ਜਗ੍ਹਾ ਪੈਂਦੀ ਆ ਤੇ ਤੁਸੀਂ ਇਸ ਜਗ੍ਹਾ ਤੇ ਆ ਸਕਦੇ ਹੋ। ਆਹ ਤੁਹਾਨੂੰ ਪੁਲ ਵੇਖਣ ਨੂੰ ਮਿਲੇਗਾ ਅੰਗਰੇਜ਼ਾਂ ਵੇਲੇ ਦਾ, ਉਸ ਟਾਈਮ ਦਾ ਤੁਸੀਂ ਪੁਲ ਵੇਖ ਸਕਦੇ ਹੋ, ਜੋ ਕਿ ਤੁਹਾਨੂੰ ਡਿਜ਼ਾਈਨਿੰਗ ਵਾਲਾ ਬਹੁਤ ਹੀ ਵਧੀਆ ਵੇਖਣ ਨੂੰ ਮਿਲੇਗਾ। ਤੇ ਤੁਸੀਂ ਵੇਖ ਸਕਦੇ ਹੋ ਤੇ ਇਸ ਪੁਲ ਨੂੰ ਅੰਗਰੇਜ਼ਾਂ ਨੇ ਕਿੰਨੇ ਤਰੀਕੇ ਦੇ ਨਾਲ ਬਣਾਇਆ ਸੀ।
ਸੋ ਇੱਟਾਂ ਦੀ ਗੱਲ ਕਰੀਏ ਤੇ ਇੱਟਾਂ ਵੀ ਤੁਸੀਂ ਗੋਲਾਈਦਾਰ ਵੇਖ ਸਕਦੇ ਹੋ। ਇਹ ਪੁਲ ਉਹ ਆ ਜੋ ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਤੁਹਾਨੂੰ ਨਜ਼ਰ ਆਵੇਗਾ, ਤੁਸੀਂ ਵੇਖ ਸਕਦੇ ਹੋ। ਆਹ ਸਾਹਮਣੇ ਸੜਕ ਲੋਪੋਕੇ ਤੋਂ ਆਉਂਦੀ ਆ, ਜੋ ਇੱਥੇ ਸਿੱਧੀ ਠੱਠਾ ਪਿੰਡ ਤੋਂ ਹੁੰਦਿਆਂ ਹੋਇਆਂ ਇੱਥੇ ਤੁਹਾਨੂੰ ਅੰਗਰੇਜ਼ਾਂ ਦੀ ਉਸ ਕੋਠੀ 'ਚ ਲੈ ਕੇ ਆਵੇਗੀ ਤੇ ਤੁਸੀਂ ਉਹ ਕੋਠੀ ਅੰਗਰੇਜ਼ਾਂ ਵਾਲੀ ਆਹ ਸਾਹਮਣੇ ਵੇਖ ਸਕਦੇ ਹੋ। ਇਸ ਪੁਲ ਦੇ ਥੱਲਿਓਂ ਦੀ ਇੱਕ ਨਹਿਰ ਜਾਂਦੀ ਹੋਈ ਤੁਸੀਂ ਵੇਖ ਸਕਦੇ ਹੋ, ਜੋ ਆਹ ਸਾਹਮਣਿਓਂ ਆਉਂਦੀ ਆ ਤੇ ਸਾਹਮਣਿਓਂ ਆਣ ਕੇ ਇਸ ਪੁਲ ਦੇ ਥੱਲਿਓਂ ਦੀ ਹੁੰਦੀ ਹੋਈ ਤੁਹਾਨੂੰ ਇੱਧਰ ਨੂੰ ਜਾਂਦੀ ਹੋਈ ਨਜ਼ਰ ਆਵੇਗੀ ਤੇ ਤੁਸੀਂ ਵੇਖ ਸਕਦੇ ਹੋ। ਇਹ ਵੀ ਦੱਸਦੇ ਆ ਕਿ ਨਹਿਰ ਅੰਗਰੇਜ਼ਾਂ ਦੇ ਟਾਈਮ ਦੀ ਸੀਗੀ। ਤੇ ਅਸੀਂ ਹੁਣ ਚੱਲਦੇ ਹਾਂ ਇਸ ਕੋਠੀ ਵੱਲ ਨੂੰ ਤੇ ਤੁਹਾਨੂੰ ਅੱਗੇ ਚੱਲ ਕੇ ਇਹਦਾ ਜਿਹੜਾ ਵਿਊ ਅੰਦਰ ਦਾ ਉਹ ਵਿਖਾਵਾਂਗੇ ਤੇ ਇਹਦੀ ਜਿਹੜੀ ਜਾਣਕਾਰੀ ਆ ਉਹ ਦੇਵਾਂਗੇ।
ਸੋ ਆਹ ਤੁਹਾਨੂੰ ਸਾਹਮਣੇ ਕੱਚਾ ਪਾਇਆ ਜਾਂਦਾ ਹੋਇਆ ਦਿਖਾਈ ਦੇਵੇਗਾ। ਇੱਥੇ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦੇਵਾਂ ਕਿ ਇੱਥਾਂ ਦੇ ਲੋਕਾਂ ਦੇ ਦੱਸਣ ਅਨੁਸਾਰ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ। ਅੰਗਰੇਜ਼ਾਂ ਦੀ ਕਹਿੰਦੇ ਆ ਕਿ ਇਹ ਅਦਾਲਤ ਹੁੰਦੀ ਸੀ, ਅੰਗਰੇਜ਼ਾਂ ਦਾ ਇਹ ਕਹਿੰਦੇ ਆ ਕਿ ਥਾਣਾ ਹੁੰਦਾ ਸੀ। ਆਪਣੇ ਰਾਜ ਵੇਲੇ ਅੰਗਰੇਜ਼ ਆਪਣੇ ਭਾਰਤ ਦੇ ਲੋਕਾਂ ਤੇ ਅੱਤਿਆਚਾਰ ਕਰਦੇ ਹੁੰਦੇ ਸੀ ਤੇ ਇੱਜ਼ਤਾਂ ਦੇ ਬਰਖਲਾਫ ਚੱਲਦੇ ਹੁੰਦੇ ਸੀ। ਹੁਣ ਇੱਥੇ ਨਰਸਰੀ ਬਣੀ ਹੋਈ ਤੁਸੀਂ ਵੇਖ ਸਕਦੇ ਹੋ ਤੇ ਅੱਗੇ ਚੱਲ ਕੇ ਅਸੀਂ ਤੁਹਾਨੂੰ ਨਰਸਰੀ ਦੀ ਜਾਣਕਾਰੀ ਵੀ ਦੇਵਾਂਗੇ।
ਸੋ ਪਿਆਰੇ ਦੋਸਤੋ, ਆਹ ਤੁਸੀਂ ਪਿੱਛੇ ਅੰਗਰੇਜ਼ਾਂ ਵੇਲੇ ਦੀ ਕੋਠੀ ਵੇਖ ਸਕਦੇ ਹੋ ਤੇ ਆਓ ਤੁਹਾਨੂੰ ਇਸ ਕੋਠੀ, ਇਸ ਮਕਾਨ, ਇਸ ਬਿਲਡਿੰਗ ਦੇ ਅੰਦਰ ਖੜਦੇ ਹਾਂ ਤੇ ਅੰਦਰ ਦਾ ਜਿਹੜਾ ਵਿਊ ਆ, ਅੰਦਰ ਦੀ ਜਿਹੜੀ ਜਾਣਕਾਰੀ ਆ, ਉਹ ਤੁਹਾਨੂੰ ਦਿੰਦੇ ਹਾਂ। ਤੇ ਤੁਸੀਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰਨਾ, ਆਪਣੇ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਨਾ। ਤੇ ਆਓ ਚੱਲੀਏ ਇਸ ਕੋਠੀ, ਇਸ ਬਿਲਡਿੰਗ ਦੇ ਅੰਦਰ।
ਉਸ ਵੇਲੇ ਜਦੋਂ ਇੱਥੇ ਇਸ ਜਗ੍ਹਾ ਤੇ ਅਦਾਲਤ ਜਾਂ ਥਾਣਾ ਹੁੰਦਾ ਸੀ, ਉਦੋਂ ਅੰਗਰੇਜ਼ ਆਪਣੇ ਰਾਜ ਵੇਲੇ ਉਹ ਗਰਦੌਰ, ਪਟਵਾਰੀ, ਤਹਿਸੀਲਦਾਰ, ਸਰਕਾਰੀ ਮਹਿਕਮੇ ਇੱਥੇ ਇਹਨਾਂ ਦੇ ਅੰਡਰ ਆਉਂਦੇ ਹੁੰਦੇ ਸੀ। ਅੰਗਰੇਜ਼ਾਂ ਦੇ ਕਹਿਣ ਅਨੁਸਾਰ ਕੰਮਕਾਰ ਇੱਥੇ ਚੱਲਦਾ ਹੁੰਦਾ ਸੀ।
ਜਦੋਂ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ 1947 ਤੋਂ ਪਹਿਲਾਂ, ਇਹ ਉਦੋਂ ਦੀ ਜਗ੍ਹਾ ਵਾ, ਜਿਵੇਂ ਤੁਹਾਨੂੰ ਦੱਸਿਆ ਵਾ।
ਸੋ ਜੇਕਰ ਇਸ ਜਗ੍ਹਾ ਦੀ ਗੱਲ ਕਰੀਏ ਤੇ ਤੁਸੀਂ ਇੱਧਰਲੀ ਸਾਈਡ ਤੇ ਆਣ ਕੇ ਵੇਖ ਸਕਦੇ ਹੋ, ਕੈਮਰਾਮੈਨ ਨੂੰ ਕਹਿੰਦੇ ਆ ਕਿ ਆਇਓ, ਕਿ ਇੱਥੇ ਜਿਹੜੀਆਂ ਬਾਰੀਆਂ ਹੁੰਦੀਆਂ ਸੀਗੀਆਂ ਉਸ ਸਮੇਂ, ਉਹ ਵੀ ਬੰਦ ਕਰ ਦਿੱਤੀਆਂ ਨੇ, ਕਿਉਂਕਿ ਬਿਲਡਿੰਗ ਜਿਹੜੀ ਆ ਕਾਫੀ ਜ਼ਿਆਦੀ ਤੁਸੀਂ ਵੇਖ ਸਕਦੇ ਹੋ ਢੱਠੀ ਹੋਈ, ਤੇ ਇਹ ਜਿਹੜੀ ਬਾਰੀ ਆ ਇਹਨੂੰ ਬੰਦ ਕਰ ਦਿੱਤਾ ਵਾ। ਅੰਗਰੇਜ਼ਾਂ ਵੇਲੇ ਤੋਂ ਬਾਅਦ ਇਹ ਜਿਹੜੀ ਜਗ੍ਹਾ ਵਾ ਇਹ ਖਾਲੀ ਕਾਫੀ ਚਿਰ ਪਈ ਰਹੀ ਆ। ਕਹਿੰਦੇ ਆ ਕਿ ਇਹ ਜਗ੍ਹਾ 60 ਤੋਂ 65 ਸਾਲ, 70 ਸਾਲ ਇਹ ਖਾਲੀ ਅੰਗਰੇਜ਼ਾਂ ਤੋਂ ਬਾਅਦ ਐਦਾਂ ਹੀ ਪਈ ਰਹੀ। ਤੁਸੀਂ ਵੇਖ ਸਕਦੇ ਹੋ ਕਿ ਇਹ ਖੰਡਰ ਜਿਹਾ ਬਣਿਆ ਵਾ। ਜਦੋਂ 60-65 ਸਾਲ ਇਹ ਜਗ੍ਹਾ ਖਾਲੀ ਪਈ ਰਹੀ, ਫਿਰ ਇਸ ਜਗ੍ਹਾ ਤੇ ਨਹਿਰ ਵਿਭਾਗ ਵਾਲੇ, ਜਿਹੜੇ ਜਲ ਵਿਭਾਗ ਵਾਲੇ ਆ, ਉਹਨਾਂ ਦੇ ਅੰਡਰ ਆਈ। ਉਹਨਾਂ ਦੇ ਅੰਡਰ ਆਉਣ ਤੋਂ ਬਾਅਦ ਵਿੱਚ ਇਹ ਜਿਹੜੀ ਜਗ੍ਹਾ ਵਾ ਹੁਣ ਦੱਸਦੇ ਆ ਕਿ ਜੰਗਲਾਤ ਵਿਭਾਗ ਵਾਲਿਆਂ ਕੋਲ ਆ ਗਈ ਆ, ਯਾਨੀ ਕਿ ਜੰਗਲਾਤ ਮਹਿਕਮੇ ਦੇ ਅੰਡਰ ਆ ਗਈ ਆ। 2023 ਤੋਂ ਦੱਸਦੇ ਨੇ ਕਿ 2-3 ਸਾਲ ਹੋ ਗਏ ਆ, ਇਹ ਜਗ੍ਹਾ ਜਿਹੜੀ ਆ ਜੰਗਲਾਤ ਵਿਭਾਗ, ਜੰਗਲਾਤ ਮਹਿਕਮੇ ਦੇ ਅੰਡਰ ਆਈ ਆ। ਇੱਥੇ ਸਾਨੂੰ ਤਰਸੇਮ ਇੱਕ ਅੰਕਲ ਮਿਲੇ ਨੇ ਤੇ ਇਹਨਾਂ ਦੇ ਦੱਸਣ ਅਨੁਸਾਰ ਕਹਿੰਦੇ ਕਿ ਇਹ ਜਿਹੜੀ ਬਿਲਡਿੰਗ ਵਾ ਨਾ, ਅੰਗਰੇਜ਼ ਇੱਥੇ ਆਪਣੀ ਅਦਾਲਤ, ਆਪਣੀ ਹਕੂਮਤ ਚਲਾਇਆ ਕਰਦੇ ਸੀ ਤੇ ਇੱਥੇ ਅੱਤਿਆਚਾਰ ਆਪਣੇ ਲੋਕਾਂ ਤੇ ਜਿਹੜਾ ਤਸ਼ੱਦਦ ਬਹੁਤ ਕਰਦੇ ਹੁੰਦੇ ਸੀਗੇ ਤੇ ਸਜ਼ਾ ਜਿਹੜੀ ਆ ਭਿਅੰਕਰ ਤੋਂ ਭਿਅੰਕਰ ਦਿੰਦੇ ਰਹੇ ਆ। ਸੋ ਪਿਆਰੇ ਦੋਸਤੋ, ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ ਤੇ ਔਰਤਾਂ ਦੇ ਉੱਤੇ ਜ਼ੁਲਮ ਕਾਫੀ ਕਰਦੇ ਸੀਗੇ ਤੇ ਇਹ ਜਿਹੜੀ ਆ 1984 ਦੇ ਵਿੱਚ ਬਿਲਡਿੰਗ ਬਿਲਕੁਲ ਠੀਕ ਠਾਕ ਸੀ ਤੇ ਹੁਣ ਤੁਸੀਂ ਵੇਖ ਸਕਦੇ ਹੋ ਕਿ ਢਹਿ ਢੇਰੀ ਹੁੰਦੀ ਹੋਈ ਤੁਹਾਨੂੰ ਨਜ਼ਰ ਆਵੇਗੀ। ਤੇ ਅਸੀਂ ਪੰਜਾਬ, ਇੰਡੀਆ ਦਾ ਜਿਹੜਾ ਭਾਰਤ ਦਾ
ਸੈਰ ਸਪਾਟਾ ਮੰਤਰਾਲਿਆ ਜਿਹੜਾ ਵਾ,
ਉਹਦੇ ਅੱਗੇ ਬੇਨਤੀ ਕਰਦੇ ਹਾਂ ਕਿ ਜੇਕਰ ਸਾਡੀ ਵੀਡੀਓ ਤੁਸੀਂ ਵੇਖਦੇ ਪਏ ਹੋ ਤੇ ਇਸ ਬਿਲਡਿੰਗ ਦੀ ਜਿਹੜੀ ਢਹਿ ਢੇਰੀ ਹੁੰਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਆ, ਇਹਦੀ ਜ਼ਰੂਰ ਦੇਖਭਾਲ ਕੀਤੀ ਜਾਵੇ ਤੇ ਇੱਥੇ ਇੱਕ ਵਾਰੀ ਆਣ ਕੇ ਇਸ ਬਿਲਡਿੰਗ ਦੀ ਜਾਂਚ ਕੀਤੀ ਜਾਵੇ।
ਤੁਸੀਂ ਅੰਦਰ ਦਾ ਵਿਊ ਵੇਖ ਸਕਦੇ ਹੋ ਤੇ ਅਸੀਂ ਆਪਣੇ ਕੈਮਰਾਮੈਨ ਵੀਰ ਨੂੰ ਕਹਾਂਗੇ ਕਿ ਅੰਦਰ ਜ਼ਰੂਰ ਆਇਓ। ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਹ ਉਸ ਸਮੇਂ ਦਾ ਤੁਸੀਂ ਜਿਹੜਾ ਇੱਕ ਦਰਵਾਜ਼ਾ ਗੋਲ ਵੇਖ ਸਕਦੇ ਹੋ, ਸਕਰੀਨ ਤੇ ਤੁਹਾਨੂੰ ਦਰਵਾਜ਼ਾ ਵੇਖਣ ਨੂੰ ਮਿਲੇਗਾ। ਸੋ ਇਸ ਬਿਲਡਿੰਗ ਦੀ ਜੇਕਰ ਗੱਲ ਕਰੀਏ ਤੇ ਆਹ ਤੁਸੀਂ ਵੇਖ ਸਕਦੇ ਹੋ ਕਿ ਤੁਹਾਨੂੰ ਚੂਨੇ ਦੇ ਨਾਲ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨਜ਼ਰ ਆਉਣਗੀਆਂ। ਆਹ ਛੋਟਾ ਛੋਟਾ ਬਰੀਕ ਬਰੀਕ ਵਿੱਚ ਉਹਨਾਂ ਨੇ ਚੂਨਾ ਪਾਇਆ ਸੀਗਾ। ਤੇ ਇਹਦੀ ਗੋਲਾਈ ਦੀ ਜੇਕਰ ਗੱਲ ਕਰੀਏ ਤੇ ਬਹੁਤ ਹੀ ਸੋਹਣੀ ਅਤੇ ਡਿਜ਼ਾਈਨਿੰਗ ਗੋਲ ਤੁਹਾਨੂੰ ਵੇਖਣ ਨੂੰ ਮਿਲੇਗਾ। ਕੈਮਰਾ ਘੁਮਾਓ ਚਾਰ ਚੁਫੇਰੇ ਤੇ ਇਸ ਬਿਲਡਿੰਗ ਦਾ ਜਿਹੜਾ ਵਿਊ ਆ ਸਾਡੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਓ। ਤੁਹਾਨੂੰ ਇੱਧਰਲੀ ਸਾਈਡ ਤੇ ਵੀ ਜਿਹੜੇ ਮੇਨ ਆ ਗੇਟ ਦਰਵਾਜ਼ੇ ਅੰਗਰੇਜ਼ਾਂ ਵੇਲੇ ਰੱਖੇ ਗਏ, ਉਹ ਵੀ ਤੁਹਾਨੂੰ ਨਜ਼ਰ ਆਉਣਗੇ। ਇੱਕ ਤੁਸੀਂ ਇੱਧਰਲੀ ਸਾਈਡ ਤੇ ਵੇਖ ਸਕਦੇ ਹੋ
ਤੇ ਦੂਸਰਾ ਤੁਹਾਨੂੰ ਜਿਹੜਾ ਗੇਟ ਆ ਉਹ ਇੱਧਰਲੀ ਸਾਈਡ ਤੇ ਵੇਖਣ ਨੂੰ ਮਿਲੇਗਾ ਤੇ ਤੀਸਰਾ ਤੁਹਾਨੂੰ ਇੱਥੇ, ਚੌਥਾ, ਪੰਜਵਾਂ। ਇੱਥੇ ਫਰੰਟ ਤੇ ਤੁਹਾਨੂੰ ਚਾਰ ਤੋਂ ਪੰਜ ਜਿਹੜੇ ਮੇਨ ਦਰਵਾਜ਼ੇ, ਗੇਟ ਵੇਖਣ ਨੂੰ ਮਿਲਣਗੇ, ਜੋ ਕਿ ਚੂਨੇ ਦੇ ਨਾਲ ਬਣਾਇਆ ਹੋਇਆ ਤੁਹਾਨੂੰ ਵੇਖਣ ਨੂੰ ਮਿਲੇਗਾ ਤੇ ਤੁਸੀਂ ਵੇਖ ਸਕਦੇ, ਜੋ ਕਿ ਬਹੁਤ ਹੀ ਸੋਹਣਾ ਉਸ ਸਮੇਂ ਦੇ ਨਾਲ ਡਿਜ਼ਾਈਨਿੰਗ ਤਿਆਰ ਕੀਤਾ ਗਿਆ। ਜੇਕਰ ਇਸ ਬਿਲਡਿੰਗ ਦੀ ਇਹਦੀ ਛੱਤ ਦੀ ਗੱਲ ਕਰੀਏ ਤੇ ਛੱਤ ਦਾ ਜਿਹੜਾ ਮਲਬਾ ਜਾਂ ਛੱਤ ਦਾ ਜਿਹੜਾ ਲੈਂਟਰ ਵਗੈਰਾ ਸੀਗਾ ਜਾਂ ਬਾਲੇ ਜੋ ਵੀ ਉਹਨਾਂ ਸਮਿਆਂ ਦੇ ਵਿੱਚ ਪਾਇਆ ਗਿਆ ਵਾ, ਉਹ ਡਿੱਗ ਕੇ ਢਹਿ ਢੇਰੀ ਹੋ ਚੁੱਕਾ ਵਾ। ਤੇ ਕੈਮਰਾਮੈਨ ਵੀਰ ਨੂੰ ਕਹਾਂਗੇ ਕਿ ਤੁਸੀਂ ਛੱਤ ਜਿਹੜੀ ਆ ਵਿਖਾ ਸਕਦੇ ਹੋ। ਸੋ ਆਹ ਤੁਹਾਨੂੰ ਉੱਪਰ ਛੱਤ ਵੇਖਣ ਨੂੰ ਮਿਲੇਗੀ, ਜੋ ਕਿ ਇਸ ਟਾਈਮ ਡਿੱਗ ਚੁੱਕੀ ਆ। ਤੇ ਇੱਥੇ ਜਿਹੜੇ ਰਹਿਣ ਡਏ ਨੇ, ਉਹਨਾਂ ਵੱਲੋਂ ਇੱਥੇ ਬਾਲੇ, ਸਪੈਦੇ, ਫੱਟੀਆਂ ਪਾ ਕੇ ਤੇ ਇਹਦਾ ਜਿਹੜਾ ਵਾ ਪੰਜਾਬੀ 'ਚ ਜੁਗਾੜ ਜਿਹੜਾ ਵਾ ਉਹ ਕੀਤਾ ਗਿਆ ਵਾ ਤੇ ਤੁਸੀਂ ਵੇਖ ਸਕਦੇ ਹੋ। ਆਹ ਤੁਸੀਂ ਵੇਖ ਸਕਦੇ, ਸਾਹਮਣੇ ਤੁਹਾਨੂੰ ਬਿਲਡਿੰਗ ਨਜ਼ਰ ਆਵੇਗੀ ਤੇ ਇੱਧਰਲੀ ਸਾਈਡ ਤੇ ਤੁਹਾਨੂੰ ਵਿਖਾ ਦਿੰਨੇ ਆ ਕਿ ਤੁਸੀਂ ਵੇਖ ਸਕਦੇ ਹੋ Mahatma Gandhi National Rural Employment Guarantee Act 2005। ਜੇਕਰ ਇਹਦੀ ਗੱਲ ਕਰੀਏ, 28/11/2023 ਨੂੰ ਇਹ ਹੁਣ ਜੰਗਲਾਤ ਵਿਭਾਗ ਦੇ ਅੰਡਰ ਆਈ ਹੋਈ ਤੁਸੀਂ ਵੇਖ ਸਕਦੇ ਹੋ। ਜੰਗਲਾਤ ਮਹਿਕਮੇ ਦੇ ਅੰਡਰ ਆ ਚੁੱਕੀ ਆ 28/11/2023 ਨੂੰ। ਹੁਣ ਅਸੀਂ ਇਸ ਬਿਲਡਿੰਗ ਦੇ ਅੰਦਰ ਚੱਲਦੇ ਹਾਂ ਤੇ ਆਓ ਤੁਹਾਨੂੰ ਅਸੀਂ ਬਿਲਡਿੰਗ ਦਾ ਅੰਦਰ ਦਾ ਵਿਊ ਦਿਖਾਉਂਦੇ ਹਾਂ। ਸੋ ਇੱਥੇ ਤੁਸੀਂ ਇੱਕ ਪੁਰਾਣਾ ਦਰਵਾਜ਼ਾ ਲੱਕੜ ਦਾ ਫੱਟੀਆਂ ਦੇ ਨਾਲ ਬਣਾਇਆ ਹੋਇਆ ਤੁਸੀਂ ਵੇਖ ਸਕਦੇ ਹੋ ਤੇ ਕੈਮਰਾਮੈਨ ਵੀਰ ਨੂੰ ਕਹਾਂਗੇ ਕਿ ਆ ਜਾਓ ਅੰਦਰ ਤੇ ਅੰਦਰ ਦਾ ਤੁਹਾਨੂੰ ਵਿਊ ਦਿਖਾਉਂਦੇ ਹਾਂ। ਸੋ ਇੱਧਰਲੀ ਸਾਈਡ ਤੇ ਤੁਸੀਂ ਵੇਖ ਸਕਦੇ ਹੋ ਕਿ ਆਹ ਉਸੇ ਤਰ੍ਹਾਂ ਪੁਰਾਣਾ ਅੰਗਰੇਜ਼ਾਂ ਵੇਲੇ ਦਾ ਤੁਹਾਨੂੰ ਇੱਕ ਜਿਹੜਾ ਵਾ ਗੇਟ ਦਰਵਾਜ਼ਾ ਵੇਖਣ ਨੂੰ ਮਿਲੇਗਾ, ਜੋ ਕਿ ਹਲੇ ਵੀ ਆ ਢੱਠਾ ਹੋਇਆ ਬਿਨਾਂ ਸੀਮਿੰਟ ਤੋਂ ਤੁਹਾਨੂੰ ਨਜ਼ਰ ਆਵੇਗਾ। ਸੋ ਅਸੀਂ ਇਹੀ ਸੈਰ ਸਪਾਟਾ ਵਿਭਾਗ ਅੱਗੇ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਹਦੀ ਦੇਖਭਾਲ ਅਤੇ ਮੁਰੰਮਤ ਕੀਤੀ ਜਾਵੇ। ਅੰਗਰੇਜ਼ਾਂ ਵੇਲੇ ਦੀ ਇਹ ਇੱਕ ਜੇਲ੍ਹ, ਇੱਕ ਅਦਾਲਤ ਕਹਿ ਸਕਦੇ ਹਾਂ ਉਹ, ਕਿਉਂਕਿ ਇੱਥੇ ਫੈਸਲੇ ਸੁਣਾਉਂਦੇ ਸੀਗੇ। ਤੇ ਆਓ ਤੁਹਾਨੂੰ ਹੋਰ ਵੀ ਅੰਦਰ ਦਾ ਜਿਹੜਾ ਆਹ ਛੱਤ ਮਾੜੀ ਜਿਹੀ ਦਿਖਾ ਦੀਂ ਵੀਰੇ। ਆਹ ਤੁਸੀਂ ਛੱਤ ਵੇਖ ਸਕਦੇ ਹੋ, ਜੋ ਕਿ ਤੁਹਾਨੂੰ ਛੱਤ ਦੇ ਵਿੱਚ ਇੱਕ ਲੋਹੇ ਦੇ ਗਾਡਰ ਵੇਖਣ ਨੂੰ ਨਜ਼ਰ ਆਉਣਗੇ ਡਿਜ਼ਾਈਨ ਵਾਲੇ, ਤੇ ਕਾਫੀ ਬਿਲਡਿੰਗ ਪੁਰਾਣੀ ਦੱਸੀ ਜਾਂਦੀ ਆ। ਤੇ ਇੱਕ ਇੱਧਰ ਕਹਿੰਦੇ ਕਿ ਦਰਵਾਜ਼ਾ ਹੁੰਦਾ ਸੀਗਾ, ਤੇ ਜਿਸ ਦਰਵਾਜ਼ੇ ਨੂੰ ਹੁਣ ਬੰਦ ਕੀਤਾ ਗਿਆ ਵਾ ਤੇ ਮਿੱਟੀ ਦੇ ਨਾਲ ਇਸ ਇੱਟਾਂ ਨੂੰ ਚਿਣ ਕੇ ਤੇ ਬੰਦ ਕਰ ਦਿੱਤਾ ਵਾ। ਇੱਕ ਤੁਹਾਨੂੰ ਇੱਧਰ ਦਰਵਾਜ਼ਾ ਵੇਖਣ ਨੂੰ ਮਿਲੇਗਾ ਤੇ ਤੁਹਾਨੂੰ ਅਸੀਂ ਅੱਗੇ ਦਾ ਵਿਊ ਵੀ ਵਿਖਾਉਂਦੇ ਹਾਂ। ਸੋ ਤੁਹਾਨੂੰ ਇੱਧਰ ਸਾਹਮਣੇ ਜਿਹੜਾ ਵਾ ਇੱਕ ਝਰਨਾ ਵੇਖ ਸਕਦੇ ਹੋ, ਹਵਾ ਵਾਸਤੇ ਉਸ ਸਮੇਂ ਇੱਥੇ ਉਹਨਾਂ ਨੇ ਝਰਨਾ ਰੱਖਿਆ ਸੀਗਾ, ਤੁਸੀਂ ਉਹ ਵੀ ਵੇਖ ਸਕਦੇ ਹੋ।
ਤੇ ਆਹ ਤੁਹਾਨੂੰ ਉੱਪਰ ਦੀ ਜਿਹੜੀ ਛੱਤ ਆ, ਉਹ ਵੀ ਪੁਰਾਣੀ ਉਸ ਸਮੇਂ ਦੀ ਵੇਖਣ ਨੂੰ ਮਿਲੇਗੀ। ਸੋ ਇੱਧਰਲੀ ਸਾਈਡ ਤੇ ਦੱਸਿਆ ਜਾਂਦਾ ਵਾ ਕਿ ਅੰਗਰੇਜ਼ਾਂ ਵੇਲੇ ਇੱਕ ਰਸੋਈ ਬਣਾਈ ਹੋਈ ਤੁਸੀਂ ਵੇਖ ਸਕਦੇ, ਜੋ ਕਿ ਉਹਨਾਂ ਨੇ ਆਪਣੇ ਸਮੇਂ 'ਚ ਇੱਕ ਰਸੋਈ ਬਣਾਈ ਸੀਗੀ। ਸੋ ਤੁਹਾਨੂੰ ਇਹਦਾ ਵੀ ਅਸੀਂ ਵਿਊ ਦਿਖਾ ਦਿੰਨੇ ਆ। ਆਹ ਤੁਸੀਂ ਛੋਟੀ ਜਿਹੀ ਰਸੋਈ ਵੇਖ ਸਕਦੇ ਹੋ ਤੇ ਇਹਦੀ ਜੇਕਰ ਛੱਤ ਦੀ ਗੱਲ ਕਰੀਏ ਤੇ ਛੱਤ ਡਿੱਗ ਚੁੱਕੀ ਆ ਇਸ ਟਾਈਮ, ਤੇ ਤੁਸੀਂ ਛੱਤ ਵੇਖ ਸਕਦੇ ਹੋ ਜੋ ਕਿ ਢਹਿ ਢੇਰੀ ਹੋ ਚੁੱਕੀ ਆ ਤੇ ਛੱਤ ਤੁਹਾਨੂੰ ਡਿੱਗੀ ਹੋਈ ਨਜ਼ਰ ਆਵੇਗੀ। ਸੋ ਇੱਥੇ ਵੀ ਇੱਕ ਇੱਧਰਲੀ ਸਾਈਡ ਤੇ ਤੇ ਦੂਜਾ ਇੱਧਰਲੀ ਸਾਈਡ ਤੇ ਦੋ ਦਰਵਾਜ਼ੇ ਰੱਖੇ ਗਏ ਸੀ ਉਸ ਸਮੇਂ ਦੇ ਵਿੱਚ। ਤੁਹਾਨੂੰ ਇੱਥੇ ਆਹ ਬਾਲੇ ਹਲੇ ਵੀ ਕੰਧਾਂ 'ਚ ਵੇਖਣ ਨੂੰ ਮਿਲਣਗੇ। ਸੋ ਇਹ ਤੁਹਾਨੂੰ ਮਿੱਟੀ ਨਾਲ ਲੇਪਿਆ ਹੋਇਆ ਵੇਖਣ ਨੂੰ ਮਿਲੇਗਾ। ਇੱਕ ਤੁਹਾਨੂੰ ਆਹ ਦੋਸਤੋ ਦਰਵਾਜ਼ਾ ਵੇਖਣ ਨੂੰ ਮਿਲੇਗਾ। ਇਹ ਵੀ ਅੰਗਰੇਜ਼ਾਂ ਦੇ ਟਾਈਮ ਦੀ ਤੁਸੀਂ ਵੇਖ ਸਕਦੇ ਹੋ ਸਾਰੀ ਦੀ ਸਾਰੀ ਬਿਲਡਿੰਗ। ਤੇ ਇਸ ਬਿਲਡਿੰਗ ਦਾ ਤੁਹਾਨੂੰ ਉੱਪਰ ਵਾਲਾ ਵਿਊ ਵੀ ਦਿਖਾ ਦਿੰਨੇ ਆ। ਸੋ ਤੁਸੀਂ ਇੱਧਰ ਸਾਹਮਣੇ ਉਹ ਉੱਪਰ ਜਿਹੜੀਆਂ ਤੁਹਾਨੂੰ ਇੱਟਾਂ ਦਿਖਦੀਆਂ ਹੋਈਆਂ ਨਜ਼ਰ ਆਉਣਗੀਆਂ, ਜੋ ਕਿ ਸੀਮਿੰਟ ਵਗੈਰਾ ਝੜਨਾ ਸਟਾਰਟ ਹੋ ਗਿਆ ਵਾ ਤੇ ਉਹ ਤੁਹਾਨੂੰ ਉੱਪਰੋਂ ਇੱਟਾਂ ਨੰਗੀਆਂ ਨਜ਼ਰ ਆਉਣਗੀਆਂ। ਸੋ ਅਸੀਂ ਤੇ ਇਹੀ ਕਹਾਂਗੇ ਕਿ ਇਸ ਬਿਲਡਿੰਗ ਦੀ ਦੇਖਭਾਲ ਛੇਤੀ ਤੋਂ ਛੇਤੀ ਕੀਤੀ ਜਾਵੇ ਅਤੇ ਮੁੜ ਉਸਾਰੀ ਦਾ ਕੰਮ ਕੀਤਾ ਜਾਵੇ ਤੇ ਪੁਰਾਣਾ ਸੱਭਿਆਚਾਰ ਜਿਹੜਾ ਵਿਰਸੇ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ, ਇਸ ਦੀ ਦੇਖਭਾਲ ਅਤੇ ਮੁਰੰਮਤ ਕੀਤੀ ਜਾਵੇ। ਇਹ ਚੀਜ਼ਾਂ ਦੋਸਤੋ ਅਲੋਪ ਹੁੰਦੀਆਂ ਜਾ ਰਹੀਆਂ ਨੇ ਕਿ ਇਹਦੀ ਦੇਖਭਾਲ ਕੀਤੀ ਜਾਵੇ। ਸੋ ਇੱਧਰ ਇੱਕ ਤੁਸੀਂ ਉੱਪਰ ਝਰਨਾ ਵੇਖ ਸਕਦੇ ਹੋ, ਜੋ ਹਵਾਦਾਰ ਅੰਗਰੇਜ਼ਾਂ ਵੇਲੇ ਰੱਖਿਆ ਗਿਆ ਸੀਗਾ, ਕੈਦਖਾਨਾ, ਜੇਲ੍ਹ ਜਾਂ ਜੋ ਵੀ ਉਸ ਸਮੇਂ ਉਹਨਾਂ ਨੇ ਬਣਾਇਆ ਸੀਗਾ। ਸੋ ਪਿਆਰੇ ਦੋਸਤੋ, ਇੱਧਰ ਤੁਸੀਂ ਵੇਖ ਸਕਦੇ ਹੋ ਸਾਹਮਣੇ ਸਕਰੀਨ ਤੇ, ਜੋ ਕਿ ਇਸ ਬਿਲਡਿੰਗ ਦੇ ਵਿੱਚੋਂ ਤੁਹਾਨੂੰ ਸਰੀਏ ਜਿਹੜੇ ਨਿਕਲੇ ਹੋਏ ਬਾਹਰ ਵੇਖਣ ਨੂੰ ਮਿਲਣਗੇ। ਉਹ ਸਰੀਏ ਲਗਭਗ ਜੰਗਾਲ ਦੇ ਨਾਲ ਗਲ ਚੁੱਕੇ ਨੇ ਤੇ ਇਹ ਬਾਹਰ ਨਿਕਲਣੇ ਸ਼ੁਰੂ ਹੋ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ, ਇੱਕ ਤੇ ਇੱਧਰਲੀ ਸਾਈਡ ਤੇ ਤਿੱਖਾ ਸਰੀਆ ਸਿੱਧਾ ਟੇਢਾ ਜਾਂ ਠਾਹ ਨੂੰ ਹੋਇਆ ਵਾ ਤੇ ਇੱਕ ਉੱਧਰਲੀ ਸਾਈਡ ਤੇ ਜਿਹੜਾ ਸਰੀਆ ਵਾ, ਉਹ ਵੀ ਤੁਹਾਨੂੰ ਵੇਖਣ ਨੂੰ ਮਿਲੇਗਾ। ਤੁਸੀਂ ਵੇਖ ਸਕਦੇ ਹੋ ਜੋ ਮਿੱਟੀ ਦੇ ਨਾਲ ਇਸ ਦਾ ਲੇਪ ਹੋਇਆ ਤੁਹਾਨੂੰ ਸਾਰੀ ਬਿਲਡਿੰਗ ਦਾ ਵੇਖਣ ਨੂੰ ਮਿਲੇਗਾ। ਸੋ ਤਰੇੜਾਂ ਦੀ ਗੱਲ ਕਰੀਏ ਤੇ ਬਿਲਡਿੰਗ ਦੇ ਵਿੱਚ ਤੁਸੀਂ ਆਹ ਸਾਹਮਣੇ ਵੇਖ ਸਕਦੇ ਹੋ ਕਿ ਇੱਧਰ ਵੀ ਤਰੇੜਾਂ ਤਰੇੜਾਂ ਤੁਹਾਨੂੰ ਨਜ਼ਰ ਆਉਣਗੀਆਂ। ਇੱਧਰਲੀ ਸਾਈਡ ਤੇ ਇੱਕ ਅੰਗਰੇਜ਼ਾਂ ਦਾ ਚੁੱਲ੍ਹਾ ਵੇਖਣ ਨੂੰ ਮਿਲੇਗਾ। ਇੱਥੇ ਉਹ ਅੱਗ ਬਾਲਦੇ ਸੀਗੇ। ਇਹ ਅੰਦਰ ਵਾਲੀ ਸਾਈਡ ਵਾ ਤੇ ਤੁਹਾਨੂੰ ਇਸ ਚੁੱਲ੍ਹੇ ਦੀ ਜਿਹੜੀ ਬਾਹਰ ਵਾਲੀ ਸਾਈਡ ਆ, ਦੂਸਰੀ ਸਾਈਡ, ਉਹ ਤੁਹਾਨੂੰ ਅਸੀਂ ਦੂਜੇ ਸਾਈਡ ਤੋਂ ਵਿਖਾਉਂਦੇ ਹਾਂ, ਉਹ ਤੁਹਾਨੂੰ ਦਿਖਾਈਏ। ਆਹ ਤੁਸੀਂ ਲੂੰਬੀ ਵੇਖ ਸਕਦੇ ਹੋ, ਉਹਨਾਂ ਨੇ ਲੂੰਬੀ ਬਣਾਈ ਸੀਗੀ। ਇੱਥੇ ਲੱਕੜਾਂ ਵਗੈਰਾ ਲਾ ਕੇ ਅੱਗ ਸੇਕਦੇ ਰਹੇ ਆ ਤੇ ਜਿਹੜਾ ਇਹਦਾ ਧੂੰਆਂ ਸੀਗਾ, ਜਿਹੜਾ ਇਹਦਾ ਸੇਕ ਸੀਗਾ, ਉਹ ਤੁਹਾਨੂੰ ਦਿਖਾ ਚੁੱਕੇ ਆ ਕਿ ਪਿੱਛੋਂ ਬੈਕ ਸਾਈਡ ਰਾਹ ਨਿਕਲਦਾ ਸੀਗਾ। ਇਹ ਸੀਗਾ ਅੰਦਰ ਦਾ ਵਿਊ, ਅੰਦਰ ਦੀ ਜਾਣਕਾਰੀ।
ਜੋ ਕਿ ਤੁਹਾਨੂੰ ਅਸੀਂ ਇਹਨਾਂ ਵੀਰਾਂ ਤੋਂ ਜਾਣਕਾਰੀ ਲੈ ਕੇ ਤੁਹਾਡੇ ਤੱਕ ਅਸੀਂ ਪਹੁੰਚਾਈ ਆ। ਤੇ ਹੁਣ ਤੁਹਾਨੂੰ ਇਸ ਬਿਲਡਿੰਗ ਦਾ ਉੱਪਰਲਾ ਹਿੱਸਾ, ਉੱਪਰ ਦਾ ਵਿਊ ਜਿਹੜਾ ਉਹ ਵੀ ਦਿਖਾਵਾਂਗੇ। ਤੇ ਆਓ ਚੱਲੀਏ ਹੁਣ ਅਸੀਂ ਇਸ ਬਿਲਡਿੰਗ ਤੋਂ ਬਾਹਰ ਤੇ ਤੁਹਾਨੂੰ ਇਸ ਬਿਲਡਿੰਗ ਦਾ ਜਿਹੜਾ ਉੱਪਰਲਾ ਹਿੱਸਾ ਵਾ ਉਹ ਦਿਖਾਉਂਦੇ ਆਂ। ਆਓ ਤੁਹਾਨੂੰ ਅਸੀਂ ਹੁਣ ਖੜ੍ਹਦੇ ਆਂ ਬਿਲਡਿੰਗ ਦੇ ਉੱਪਰ ਤੇ ਉੱਪਰ ਦਾ ਜਿਹੜਾ ਵਿਊ ਆ ਉਹ ਦਿਖਾਉਂਦੇ ਆਂ। ਜੇਕਰ ਪੌੜੀਆਂ ਦੀ ਗੱਲ ਕਰੀਏ ਤੇ ਆਹ ਤੁਸੀਂ ਪੌੜੀਆਂ ਵੇਖ ਸਕਦੇ ਹੋ ਜੋ ਢਹਿ ਢੇਰੀ ਹੁੰਦੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ। ਤੇ ਇਸ ਬਿਲਡਿੰਗ ਦੇ ਉੱਪਰ ਚੱਲਦੇ ਆਂ ਤੇ ਤੁਹਾਨੂੰ ਉੱਪਰ ਦਾ ਜਿਹੜਾ ਵਿਊ ਆ ਉਹ ਦਿਖਾਵਾਂਗੇ। ਸੋ ਕੈਮਰਾਮੈਨ ਨੂੰ ਕਹਾਂਗੇ ਕਿ ਇੱਧਰ ਛੱਤ ਜ਼ਰੂਰ ਵਿਖਾਏ। ਸੋ ਦੋਸਤੋ, ਕੰਮ ਤੇ ਰਿਸਕ ਵਾਲਾ ਵਾ ਤੇ ਤੁਹਾਨੂੰ ਅਸੀਂ ਅੱਗੇ ਚੱਲ ਕੇ ਅੱਗੇ ਦਾ ਜਿਹੜਾ ਵਿਊ ਵਾ ਉਹ ਦਿਖਾਵਾਂਗੇ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਸੋ ਇਹ ਬਿਲਡਿੰਗ ਜਿਹੜੀ ਇਹ ਵੇਖ ਸਕਦੇ, ਇਹਦੀ ਛੱਤ ਡਿੱਗੀ ਹੋਈ ਤੁਹਾਨੂੰ ਨਜ਼ਰ ਆਵੇਗੀ ਤੇ ਤੁਹਾਨੂੰ ਅਸੀਂ ਛੱਤ ਦਾ ਉੱਪਰਲਾ ਜਿਹੜਾ ਵਿਊ ਆ ਉਹ ਦਿਖਾਉਂਦੇ ਆਂ। ਤੇ ਆਹ ਇਸ ਛੱਤ ਦਾ ਉੱਪਰਲਾ ਵਿਊ ਤੁਸੀਂ ਵੇਖ ਸਕਦੇ ਹੋ। ਸੋ ਅਸੀਂ ਕੈਮਰਾਮੈਨ ਵੀਰ ਨੂੰ ਕਹਾਂਗੇ ਕਿ ਰਸੋਈ ਜਿਹੜੀ ਆ ਉਹਦਾ ਵੀ ਵਿਊ ਦਿਖਾਇਆ ਜਾਵੇ। ਸੋ ਆਹ ਤੁਹਾਨੂੰ ਸਾਹਮਣੇ ਰਸੋਈ ਦਾ ਜਿਹੜਾ ਵਿਊ ਆ ਉਹ ਵੇਖਣ ਨੂੰ ਮਿਲੇਗਾ, ਜੋ ਇਸ ਟਾਈਮ ਇਸ ਰਸੋਈ ਦੀ ਛੱਤ ਤੁਹਾਨੂੰ ਡਿੱਗੀ ਹੋਈ ਨਜ਼ਰ ਆਵੇਗੀ। ਇਹ ਅੰਗਰੇਜ਼ਾਂ ਵੇਲੇ ਦੀ ਰਸੋਈ ਬਣਾਈ ਹੋਈ ਤੁਸੀਂ ਵੇਖ ਸਕਦੇ ਹੋ। ਅੱਗੇ ਤੁਹਾਨੂੰ ਥੱਲੇ ਵਾਲਾ ਵਿਊ ਵਿਖਾਇਆ ਸੀ, ਆਹ ਤੁਸੀਂ ਉੱਪਰ ਵਾਲਾ ਵਿਊ ਵੇਖ ਸਕਦੇ ਹੋ। ਇਸ ਜਗ੍ਹਾ ਦੇ ਚਾਰ ਚੁਫੇਰੇ ਦਾ ਤੁਸੀਂ ਵਿਊ ਉੱਪਰੋਂ ਛੱਤ ਤੋਂ ਵੇਖ ਸਕਦੇ ਹੋ। ਤੁਹਾਨੂੰ ਪੇੜ ਪੌਦੇ ਵੇਖਣ ਨੂੰ ਨਜ਼ਰ ਆਉਣਗੇ ਜੋ ਕਾਫੀ ਪੁਰਾਣੇ ਜਿਹੜੇ ਉਸ ਸਮੇਂ ਦੇ ਨੇ। ਅੰਬ, ਪਿੱਪਲ, ਬੋਹੜ ਤੁਸੀਂ ਵੇਖ ਸਕਦੇ ਹੋ। ਆਹ ਤੁਹਾਨੂੰ ਜਾਮਣ ਵੇਖਣ ਨੂੰ ਮਿਲੇਗਾ। ਆਓ ਤੁਹਾਨੂੰ ਦਿਖਾਉਂਦੇ ਆਂ ਇਸ ਪਿੱਛੇ ਵਾਲੀ ਜਗ੍ਹਾ ਦਾ ਦੂਸਰਾ ਹਿੱਸਾ, ਜੋ ਕਿ ਕਹਿੰਦੇ ਕਿ ਉਹ ਵੀ ਬਹੁਤ ਹੀ ਸਾਫ਼ ਅਤੇ ਸੁਥਰਾ ਹੁੰਦਾ ਸੀਗਾ, ਬਹੁਤ ਹੀ ਵਧੀਆ। ਤੇ ਤੁਸੀਂ ਆਹ ਅੰਗਰੇਜ਼ਾਂ ਵੇਲੇ ਦੇ ਜਿਹੜੇ ਆ ਦਰਖਤ ਵੇਖ ਸਕਦੇ ਹੋ। ਆਹ ਤੁਹਾਨੂੰ ਇੱਕ ਅੰਗਰੇਜ਼ਾਂ ਵੇਲੇ ਦਾ ਅੰਬ ਵੇਖਣ ਨੂੰ ਮਿਲੇਗਾ ਤੇ ਤੁਹਾਨੂੰ ਅੰਗਰੇਜ਼ਾਂ ਵੇਲੇ ਦੇ ਇੱਧਰ ਵੀ ਅੰਬ ਵੇਖਣ ਨੂੰ ਮਿਲਣਗੇ। ਇਹ ਦੱਸਦੇ ਆ ਕਿ ਉਸੇ ਟਾਈਮ ਦੇ ਨੇ ਜਦੋਂ ਇਸ ਜਗ੍ਹਾ ਤੇ ਅੰਗਰੇਜ਼ਾਂ ਦਾ ਕਬਜ਼ਾ ਹੁੰਦਾ ਸੀ। ਅੰਬ ਜਿਹੜੇ ਆ ਲਗਭਗ ਸੱਤ ਤੋਂ ਅੱਠ ਬੂਟੇ ਨੇ ਅੰਬਾਂ ਦੇ, ਉਹ ਇੱਧਰਲੀ ਸਾਈਡ ਤੇ ਵੀ ਹੈਗੇ ਆ ਤੇ ਤੁਹਾਨੂੰ ਆਹ ਐਂ ਨੂੰ ਪਿੱਛੇ ਵੀ ਦਿਖਣਗੇ। ਸੋ ਇਸ ਜਗ੍ਹਾ ਦਾ ਦੂਜਾ ਭਾਗ, ਦੂਸਰੀ ਜਿਹੜੀ ਬਿਲਡਿੰਗ ਆ, ਜਿਹੜਾ ਘਰ ਆ, ਉਹ ਦੋਸਤੋ ਇੱਥੇ ਹੁੰਦਾ ਸੀਗਾ। ਉਸ ਘਰ ਦੀਆਂ ਨੀਹਾਂ, ਉਸ ਘਰ ਦੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਇੱਟਾਂ ਸੀਗੀਆਂ, ਉਹ ਵੀ ਦਿਖਾਉਂਦੇ ਆਂ, ਜੋ ਕਿ ਹੁਣ ਇਸ ਟਾਈਮ ਖੰਡਰ ਹੋਈਆਂ ਪਈਆਂ ਤੁਸੀਂ ਵੇਖ ਸਕਦੇ ਹੋ। ਇੱਥੇ ਦੱਸਦੇ ਆ ਕਿ ਆਹ ਤੁਹਾਨੂੰ ਸਕਰੀਨ ਤੇ ਇੱਟਾਂ ਵੇਖਣ ਨੂੰ ਮਿਲਣਗੀਆਂ, ਜੋ ਕਿ ਇਹ ਕਿਸੇ ਟਾਈਮ ਇੱਥੇ ਅੰਗਰੇਜ਼ਾਂ ਵੇਲੇ ਘਰ ਹੁੰਦਾ ਸੀਗਾ। ਤੇ ਹੁਣ ਇਸ ਟਾਈਮ ਇਹ ਲੋਕੀ ਇੱਟਾਂ ਉੱਟਾਂ ਕਹਿੰਦੇ ਆ ਕਿ ਲੈ ਗਏ ਆ ਤੇ ਇਹ ਜਗ੍ਹਾ ਜਿਹੜੀ ਖਾਲੀ ਵੇਖਣ ਨੂੰ ਮਿਲਦੀ ਆ। ਕਹਿੰਦੇ ਆ ਕਿ ਇੱਥੇ ਦੋਨਾਂ ਅੰਬਾਂ ਦੇ ਵਿਚਕਾਰ ਬਾਬਾ ਯਾਰਾ ਪੀਰ ਦਾ ਦਰਬਾਰ ਹੁੰਦਾ ਸੀ ਤੇ ਇੱਥੇ ਬਿਲਡਿੰਗ, ਕੋਠੀ, ਰਿਹਾਇਸ਼, ਕਮਰੇ ਰਹਿਣ ਵਾਸਤੇ ਹੁੰਦੇ ਸੀਗੇ ਤੇ ਲੋਕ ਕਹਿੰਦੇ ਕਿ ਇੱਥੋਂ ਇੱਟਾਂ ਤੱਕ ਉਧੇੜ ਕੇ ਲੈ ਗਏ ਨੇ। ਪਿਆਰੇ ਦੋਸਤੋ, ਹੁਣ ਇਹ ਜਦੋਂ ਦੀ ਜਗ੍ਹਾ ਜੰਗਲਾਤ ਮਹਿਕਮੇ ਦੇ ਕੋਲ ਆਈ ਆ ਤੇ ਉਦੋਂ ਦਾ ਹੁਣ ਇੱਥੇ ਨਰਸਰੀ ਜਿਹੜੀ ਆ ਲਗਾਈ ਜਾਂਦੀ ਆ। ਤਰਸੇਮ ਸਿੰਘ ਜੀ ਦੇ ਨਾਲ ਕਰਦੇ ਆਂ ਗੱਲਬਾਤ ਤੇ ਜਿਹੜੀ ਬੂਟਿਆਂ ਦੀ ਆ ਜਾਣਕਾਰੀ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਆਂ। ਭਾਜੀ, ਇੱਥੇ ਕਿੰਨੇ ਤਰ੍ਹਾਂ ਦੇ ਬੂਟੇ ਨੇ ਲਗਭਗ?
ਸਾਡੇ ਕੋਲ ਜੀ ਇੱਥੇ ਕੋਈ 50 ਕਿਸਮ ਦੇ ਬੂਟੇ ਨੇ ਸਾਡੇ ਕੋਲ।
40 ਤੋਂ 50 ਤਰ੍ਹਾਂ ਦੇ ਇੱਥੇ ਬੂਟੇ ਆ ਤੇ ਆਓ ਤੁਹਾਨੂੰ ਅਸੀਂ ਬੂਟੇ ਦਿਖਾਉਂਦੇ ਆਂ। ਇਸ ਨਰਸਰੀ ਦੇ ਵਿੱਚ ਤੁਸੀਂ ਹੁਣ ਆਹ ਜਿਹੜੇ ਤੁਹਾਨੂੰ ਬੂਟੇ ਵੇਖਣ ਨੂੰ ਮਿਲਣਗੇ। ਸੋ ਤੁਸੀਂ ਆਹ ਪਿੱਛੇ ਵੀ ਵੇਖ ਸਕਦੇ ਹੋ ਬੂਟੇ, ਜੋ 40 ਤੋਂ 50 ਤਰ੍ਹਾਂ ਦੇ ਬੂਟੇ ਆ। ਤੇ ਤੁਸੀਂ ਵੀਡੀਓ ਵੇਖ ਸਕਦੇ ਹੋ, ਵੀਡੀਓ ਦੇ ਵਿੱਚ ਬੂਟੇ ਵੀ ਵੇਖ ਸਕਦੇ ਹੋ। ਇੱਧਰ ਤੁਹਾਨੂੰ ਜਾਮਣੂ ਜਿਹੜੇ ਆ ਨਰਸਰੀ 'ਚ ਉਹ ਤਿਆਰ ਹੋਏ ਵੇਖ ਸਕਦੇ ਹੋ, ਨਜ਼ਰ ਆਉਣਗੇ। ਇੱਥੇ ਪਿਆਰੇ ਦੋਸਤੋ, ਜਿਹੜੀ ਨਰਸਰੀ ਆ ਬਾਗੋ ਬਾਗ ਹੋਈ ਤੁਹਾਨੂੰ ਨਜ਼ਰ ਆਵੇਗੀ। ਇੱਥੇ ਟਾਹਲੀਆਂ, ਸਫੈਦੇ, ਜੋ ਅੰਬ, ਜਾਮਣੂ, ਅਮਰੂਦ, ਹੋਰ ਵੀ ਫਲਦਾਰ ਅਤੇ ਖੁਸ਼ਬੂਦਾਰ ਪੇੜ ਪੌਦੇ, ਫੁੱਲ ਬੂਟੇ ਨਜ਼ਰ ਆਉਣਗੇ। ਸੋ ਲਗਭਗ 40 ਤੋਂ 50 ਤਰ੍ਹਾਂ ਦੇ ਇੱਥੇ ਜਿਹੜੇ ਬੂਟੇ ਆ, ਉਹ ਬਹੁਤ ਹੀ ਸੋਹਣੇ ਇੱਥੇ ਪਾਲੇ ਗਏ ਆ। ਸੋ ਤੁਹਾਨੂੰ ਇੱਧਰ ਤੁਹਾਡੀ ਜਾਣਕਾਰੀ ਵਾਸਤੇ ਦਿਖਾ ਦਿੰਨੇ ਆਂ ਕਿ ਇੱਧਰਲੀ ਸਾਈਡ ਤੇ ਆਹ ਸਾਰੇ ਦੇ ਸਾਰੇ ਜਿਹੜੇ ਆ ਨਾ ਅਮਰੂਦ ਦੇ ਬੂਟੇ ਆ। ਇਹ ਭਾਜੀ ਪਿਉਂਦੀ ਆ ਕਿ ਜਾਂ ਦੂਜੇ ਆ? ਹਾਂਜੀ, ਇੱਧਰ ਤੁਹਾਨੂੰ ਦੋਸਤੋ ਪਿਉਂਦੀ ਵੀ ਵੇਖਣ ਨੂੰ ਮਿਲਣਗੇ ਤੇ ਦੂਸਰੇ ਵੀ ਬੂਟੇ ਜਿਹੜੇ ਆ ਵੇਖਣ ਨੂੰ ਮਿਲਣਗੇ। ਦੋ ਤੋਂ ਤਿੰਨ ਤਰ੍ਹਾਂ ਦੇ ਤੁਹਾਨੂੰ ਅਮਰੂਦ ਦੇ ਬੂਟੇ ਵੇਖਣ ਨੂੰ ਮਿਲਣਗੇ। ਤੇ ਆਜੋ ਤੁਹਾਨੂੰ ਅਸੀਂ ਹੁਣ ਅੱਗੇ ਜਿਹੜੇ ਆ ਬੂਟੇ ਉਹਨਾਂ ਦੀ ਵੀ ਜਾਣਕਾਰੀ ਦਿੰਨੇ ਆਂ। ਸੋ ਪਿਆਰੇ ਦੋਸਤੋ, ਇੱਧਰ ਤੁਹਾਨੂੰ ਕਦਮ ਦਾ ਜਿਹੜਾ ਬੂਟਾ ਵਾ, ਕਦਮ, ਉਹ ਵੇਖਣ ਨੂੰ ਮਿਲੇਗਾ। ਤੇ ਆਜੋ ਅਸੀਂ ਹੁਣ ਤੁਹਾਨੂੰ ਅੱਗੇ ਹੋਰ ਵੀ ਜਿਹੜੀਆਂ ਵੈਰਾਈਟੀਆਂ ਨੇ ਉਹ ਵੀ ਦਿਖਾਉਂਦੇ ਆਂ। ਸੋ ਆਹ ਤੁਹਾਨੂੰ ਬੂਟੇ ਹੀ ਬੂਟੇ ਨਜ਼ਰ ਆਉਣਗੇ ਸਕਰੀਨ ਤੇ। ਆਹ ਤੁਸੀਂ ਅੰਬ ਦੇ ਬੂਟੇ ਵੇਖ ਸਕਦੇ ਹੋ। ਆਹ ਸਾਰੀ ਐਸ ਟਾਈਮ ਜਿਹੜੀ ਨਰਸਰੀ ਆ, ਆਹ ਤੁਹਾਨੂੰ ਨਰਸਰੀ ਦੇ ਪੇੜ ਪੌਦੇ ਬੂਟੇ ਸਾਰੇ ਦੇ ਸਾਰੇ ਨਜ਼ਰ ਆਉਣਗੇ। ਸੋ ਜੇਕਰ ਗੱਲ ਕਰੀਏ ਕਿ ਉਹ ਸਾਹਮਣੇ ਜਿਹੜਾ ਸਫੈਦਾ ਵਾ, ਇਸ ਸਫੈਦੇ ਤੋਂ ਪਾਰਲੀ ਸਾਈਡ ਤੇ ਜਿਹੜੇ ਆ, ਉੱਧਰ ਵੀ ਇਸੇ ਤਰ੍ਹਾਂ ਨਰਸਰੀ ਤੁਹਾਨੂੰ ਵੇਖਣ ਨੂੰ ਮਿਲੇਗੀ। ਤੇ ਸੇਮ ਹੀ ਇੱਧਰ ਵਾਲੇ ਜਿਹੜੇ ਬੂਟੇ ਆ, ਸੇਮ ਹੀ ਉੱਧਰ ਬੂਟੇ ਆ। ਇੱਧਰ ਜੇਕਰ ਗੱਲ ਕਰੀਏ ਤੇ ਆਹ ਤੁਸੀਂ ਧਰੇਕਾਂ ਵੇਖ ਸਕਦੇ ਹੋ, ਜਿਹੜੀ ਧਰੇਕ ਆ। ਇਹ ਭਾਜੀ ਕਿਹੜੀ ਧਰੇਕ ਆ? ਬ੍ਰਹਮਾ ਧਰੇਕ। ਇਹ ਦੋਸਤੋ ਕੋਈ ਆਮ ਧਰੇਕ ਨਹੀਂ ਆ, ਇਹ ਬ੍ਰਹਮਾ ਧਰੇਕ ਆ। ਛਤਰੀ ਵਾਲੀਆਂ ਧਰੇਕਾਂ ਉਹ ਵੀ ਹੈਗੀਆਂ ਨੇ। ਆਹ ਦੋਸਤੋ ਕਚੀਲੀਅਰ ਬੂਟਾ ਜੋ, ਉਹ ਜਿਹੜੇ ਸਾਹਮਣੇ ਬੂਟੇ ਉਹ ਕਾਹਦੇ? ਉਹ ਦੋਸਤੋ ਤੁਹਾਨੂੰ ਸਾਹਮਣੇ ਸਕਰੀਨ ਤੇ ਅਰਜਨ ਬੂਟੇ ਜਿਹੜੇ ਆ ਨਾ ਔਲਿਆਂ ਦੇ, ਉਹ ਵੀ ਦਿਖਣਗੇ। ਇੱਧਰ ਔਲਿਆਂ ਦੇ ਵੀ ਹੈਗੇ ਆ। ਆਹ ਤੁਹਾਨੂੰ ਅਰਜਨ ਦੇ ਬੂਟੇ ਦਿਖਣਗੇ। ਉਹ ਦੋਸਤੋ ਤੁਹਾਨੂੰ ਸੁਹੰਜਣੇ ਦੇ ਬੂਟੇ ਦਿਖਣਗੇ ਜਿਹੜੇ ਸਭ ਤੋਂ ਲੰਮੇ ਤੇ ਉੱਚੇ ਆ। ਇੱਧਰ ਜਿਹੜੇ ਨਰਸਰੀ ਦੇ ਵਿੱਚ ਆ ਬੂਟੇ ਬੀ ਲੱਗੇ ਤੁਸੀਂ ਵੇਖ ਸਕਦੇ ਹੋ। ਇਹ ਜਿਹੜੇ ਬੀ ਲਾਏ ਆ, ਇਹਨਾਂ ਨੂੰ ਹੌਲੀ ਹੌਲੀ ਤਿਆਰ ਕਰਨਗੇ। ਤਿਆਰ ਕਰਕੇ ਇਹ ਬੂਟਿਆਂ ਦੇ ਰੂਪ ਵਿੱਚ ਵੱਡੇ ਹੋ ਕੇ ਤੁਹਾਨੂੰ ਦਿਖਣਗੇ। ਤੇ ਆਹ ਤੁਹਾਨੂੰ ਸਾਹਮਣੇ ਬੂਟੇ ਹੀ ਬੂਟੇ ਅਤੇ ਨਰਸਰੀ ਹੀ ਨਰਸਰੀ ਦਿਖੇਗੀ। ਤੇ ਇੱਧਰ ਤੁਸੀਂ ਸਾਹਮਣੇ ਟਾਹਲੀ ਵੇਖ ਸਕਦੇ ਹੋ, ਜੋ ਟਾਹਲੀਆਂ ਹੀ ਟਾਹਲੀਆਂ ਨਜ਼ਰ ਆਉਣਗੀਆਂ। ਤੇ ਟਾਹਲੀਆਂ ਦੀ ਜੇਕਰ ਗੱਲ ਕਰੀਏ ਤੇ ਟਾਹਲੀਆਂ ਕਾਫੀ ਜ਼ਿਆਦਾ ਅਲੋਪ ਹੁੰਦੀਆਂ ਜਾਂਦੀਆਂ ਨੇ ਤੇ ਇੱਥੇ ਤੁਹਾਨੂੰ ਟਾਹਲੀਆਂ ਹੀ ਟਾਹਲੀਆਂ ਵੇਖਣ ਨੂੰ ਨਜ਼ਰ ਆਉਣਗੀਆਂ। ਇਹ ਸੀਗੀ ਨਰਸਰੀ, ਇਹ ਸੀਗਾ ਥਾਣਾ, ਇਹ ਸੀਗੀ ਅਦਾਲਤ, ਇਹ ਸੀਗਾ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦਾ ਕਸਬਾ ਚੋਗਾਵਾਂ, ਲੋਪੋਕੇ ਤਹਿਸੀਲ ਦੇ ਨਜ਼ਦੀਕ ਆਉਂਦਾ। ਸੋ ਇਸ ਪੁਰਾਣੀ ਜਗ੍ਹਾ ਦਾ ਤੁਹਾਨੂੰ ਅਸੀਂ ਵੇਰਵਾ ਅਤੇ ਜਾਣਕਾਰੀ ਦਿੱਤੀ ਆ। ਤੇ ਇਸ ਨਰਸਰੀ ਦੇ ਵਿੱਚ ਜਿਹੜੇ ਇਹ ਪੇੜ ਪੌਦੇ, ਬੂਟੇ, ਫੁੱਲ, ਇਹ ਜਦੋਂ ਅਸੀਂ ਸੜਕਾਂ ਦੇ ਕਿਨਾਰੇ ਤੇ ਲਗਾਉਂਦੇ ਹਾਂ ਜਾਂ ਫਿਰ ਜਦੋਂ ਇਸ ਬੂਟਿਆਂ ਨੂੰ ਲਗਾਇਆ ਜਾਂਦਾ ਹੈ ਤੇ ਲੋਕ ਕੁਛ ਜਿਹੜੇ ਪਿੰਡਾਂ ਦੇ ਵਿੱਚ ਆ, ਇਹਨਾਂ ਬੂਟਿਆਂ ਦੀ ਤੋੜ ਭੰਨ ਕਰ ਦਿੰਦੇ ਆ ਤੇ ਉਹ ਮਾੜੀ ਗੱਲ ਆ। ਸੋ ਇਹ ਬੂਟੇ ਜਿਹੜੇ ਆ ਧੀਆਂ ਪੁੱਤਾਂ ਦੇ ਵਾਂਗੂੰ ਪਾਲਣੇ ਪੈਂਦੇ ਆ, ਤਿਆਰ ਕਰਨੇ ਪੈਂਦੇ ਆ, ਜੋ ਕਿ ਬਹੁਤ ਹੀ ਔਖਾ ਵਾ। ਤੁਹਾਨੂੰ ਸਕਰੀਨ ਤੇ ਵਿਖਾਇਆ ਤੇ ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਬੂਟਿਆਂ ਨੂੰ ਜੇ ਤੁਸੀਂ ਪਾਣੀ ਪਾ ਸਕੋ ਤੇ ਸਭ ਤੋਂ ਵੱਡਾ ਪੁੰਨ ਦਾ ਕੰਮ ਆ। ਜੇ ਤੁਸੀਂ ਪਾਣੀ ਨਹੀਂ ਪਾ ਸਕਦੇ ਤੇ ਤੋੜਿਆ ਨਾ ਕਰੋ, ਮਰੋੜਿਆ ਨਾ ਕਰੋ ਤੇ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਜ਼ਰੂਰ ਕਰਿਆ ਕਰੋ, ਜੋ ਕਿ ਸਾਡਾ ਆਕਸੀਜਨ ਦਾ ਕੰਮ ਕਰਦੀ ਹੈ। ਬਚਾਅ ਕੀਤਾ ਜਾਵੇ ਕਣਕ ਦੇ ਨਾੜ ਨੂੰ ਅੱਗ ਲਾਉਣ ਲੱਗਿਆਂ ਤੇ ਉਸ ਬੂਟੇ ਦੀ ਦੇਖਭਾਲ ਜ਼ਰੂਰ ਕਰਿਆ ਕਰੋ ਤੇ ਬੂਟਿਆਂ ਨੂੰ ਸੜਨ ਤੇ ਟੁੱਟਣ ਤੋਂ ਬਚਾਇਆ ਕਰੋ। ਆਹ ਤੁਹਾਨੂੰ ਗੁਲਾਬ ਹੀ ਗੁਲਾਬ ਵੇਖਣ ਨੂੰ ਮਿਲਣਗੇ ਤੇ ਤੁਸੀਂ ਗੁਲਾਬ ਵੇਖ ਸਕਦੇ ਹੋ ਇਸੇ ਨਰਸਰੀ 'ਚ ਤਿਆਰ ਹੁੰਦੇ ਹੋਏ। ਪਿਆਰੇ ਦੋਸਤੋ, ਇਹ ਸੀਗੀ ਅੱਜ ਵਾਲੀ ਜਾਣਕਾਰੀ।
ਜੇਕਰ ਅੱਜ ਵਾਲੀ ਜਾਣਕਾਰੀ ਤੁਹਾਨੂੰ ਵਧੀਆ ਅਤੇ ਚੰਗੀ ਲੱਗੀ ਹੋਵੇ ਤੇ ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਬੂਟਾ ਜਿਹੜਾ ਕੋਈ ਵੀ ਆ, ਜਿਹੜਾ ਰੁੱਖ ਦਰਖਤ ਆ, ਉਹ ਸਾਡੀ ਇੱਕ ਜ਼ਿੰਦਗੀ ਆ। ਜ਼ਿੰਦਗੀ ਇਸ ਕਰਕੇ ਆ ਕਿ ਉਹ ਤੋਂ ਸਾਨੂੰ ਇੱਕ ਆਕਸੀਜਨ ਮਿਲਦੀ ਆ, ਜਿਹੜੀ ਸਾਡੇ ਫੇਫੜਿਆਂ ਨੂੰ ਸਾਫ਼ ਕਰਦੀ ਆ, ਤੇ ਇਹਨਾਂ ਬੂਟਿਆਂ ਦੀ ਦੇਖਭਾਲ ਕਰਨੀ ਚਾਹੀਦੀ। ਸੋ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।